ਜੇ ਤੁਹਾਡੇ ਵੀ ਅੰਗਾਂ ਪੈਰਾਂ 'ਚ ਦਰਦ ਰਹਿੰਦਾ ਹੈਗਾ ਜਾਂ ਤੁਹਾਨੂੰ ਇਨਫੈਕਸ਼ਨ ਰਹਿੰਦੀ ਹੈ ਜਾਂ ਤੁਹਾਡਾ ਖੂਨ ਗੰਦਾ ਹੋ ਰਿਹਾ, ਜਿਵੇਂ ਤੁਸੀਂ ਸਾਫੀ ਦੀਆਂ ਸੀਸੀਆਂ ਪੀ ਲੈਂਦੇ ਹੋ, ਉਹਦੇ ਨਾਲ ਵੀ ਠੀਕ ਨਹੀਂ ਹੁੰਦਾ। ਜੇ ਖੂਨ ਤੁਹਾਡਾ ਗਾੜਾ ਹੈਗਾ ਜਾਂ ਗਤੀ ਸਹੀ ਨਹੀਂ ਕਰਦਾ, ਤਾਂ ਉਹਦੇ ਨਾਲ ਹੱਡਾਂ ਪੈਰਾਂ 'ਚ ਦਰਦ, ਸੋਜ ਆਦਿ ਰਹਿਣ ਲੱਗ ਜਾਂਦੀਆਂ ਨੇ। ਇਹ ਸਾਰੀਆਂ ਚੀਜ਼ਾਂ ਭਰਾਵੋ ਤੁਸੀਂ ਇੱਕ ਚੀਜ਼ ਨਾਲ ਹੀ ਠੀਕ ਕਰ ਸਕਦੇ ਹੋ। ਜਮਾ ਘਰੇਲੂ ਉਪਾਅ ਗਾ, ਆਮ ਹੀ ਆਪਾਂ ਨੂੰ ਸੜਕ ਤੇ ਇਹ ਦਰਖਤ ਮਿਲ ਜਾਣਗੇ। ਸਿਰਫ ਤਿੰਨ ਦਰਖਤ ਨੇ, ਨੋਟ ਕਰ ਲਿਓ, ਚਾਹੇ ਫੋਟੋ ਖਿੱਚ ਕੇ ਰੱਖ ਲਿਓ, ਚਾਹੇ ਲਿਖ ਕੇ ਰੱਖ ਲਿਓ। ਨੰਬਰ ਇੱਕ ਤੇ ਜੀ ਜਾਮਣ ਦੀਆਂ ਕੁੰਬਲਾਂ। ਜਾਮਣ ਹਰੇਕ ਸੜਕ ਤੇ ਲੱਗੀ ਹੋਈ ਹੈ। ਜਿਹੜੇ ਜਾਮਣ ਦੇ ਤਾਜ਼ੇ ਪੱਤੇ ਨੇ, ਉਹਦੀਆਂ ਕੁੰਬਲਾਂ ਲੈਣੀਆਂ ਨੇ ਤੁਸੀਂ ਪੰਦਰਾਂ ਤੋਂ ਵੀਹ ਕੁ ਬਸ। ਨੰਬਰ ਦੋ ਤੇ ਜੀ ਅਮਰੂਦ ਦੀਆਂ ਕੁੰਬਲਾਂ ਲੈਣੀਆਂ, ਸਿਰਫ ਕੁੰਬਲਾਂ ਹੀ ਨੇ, ਜਿਹੜੇ ਨਵੇਂ ਪੱਤੇ ਉੱਗਰਦੇ ਹੁੰਦੇ ਨੇ। ਨੰਬਰ ਤਿੰਨ ਤੇ ਹੈਗਾ ਜੀ ਸਪੈਦਾ, ਸਪੈਦੇ ਦੇ ਨਵੇਂ ਪੱਤੇ, ਜਿਹੜੀਆਂ ਉੱਪਰ ਕੁੰਬਲਾਂ ਉੱਗਰਦੀਆਂ ਹੁੰਦੀਆਂ ਨੇ। ਤਿੰਨੇ ਤਰ੍ਹਾਂ ਦੀਆਂ ਚੀਜ਼ਾਂ ਲੈ ਕੇ ਤੁਸੀਂ ਇਹ ਪੱਤੇ ਤਿੰਨੇ ਦਰਖਤਾਂ ਦੇ, ਉਹਨੂੰ ਚੰਗੀ ਤਰ੍ਹਾਂ ਕੁੱਟ ਲਿਓ। ਕੁੱਟ ਕੇ ਉਦੋਂ ਬਾਅਦ ਉਹਨਾਂ ਨੂੰ ਥੋੜਾ ਜਿਹਾ ਸੁਕਾ ਲਿਓ। ਉਦੋਂ ਬਾਅਦ ਗੋਲੀਆਂ ਜੀਆਂ ਵੱਟ ਲਿਓ, ਜਿਵੇਂ ਆਪਣੀਆਂ ਟੌਫੀਆਂ ਜੀਆਂ ਹੁੰਦੀਆਂ ਨੇ। ਤੁਸੀਂ ਤੁਹਾਨੂੰ ਮੈਂ ਦਿਖਾ ਵੀ ਦੇਵਾਂਗਾ, ਉੱਪਰ ਫੋਟੋ ਲਾ ਦੂੰਗਾ ਵੀ ਕਿਵੇਂ ਤੁਸੀਂ ਗੋਲੀ ਵੱਟ ਸਕਦੇ ਹੋ। ਉਹ ਗੋਲੀ ਤੁਸੀਂ ਰੋਜ਼ਾਨਾ ਡੇਲੀ ਇੱਕ ਸਵੇਰੇ ਉੱਠ ਕੇ ਰੋਟੀ ਖਾਣ ਤੋਂ ਬਾਅਦ, ਚਾਹੇ ਪੰਦਰਾਂ ਵੀਹ ਮਿੰਟ ਬਾਅਦ ਲੈ ਲਿਓ, ਡੇਲੀ ਇੱਕ ਲੈਣੀ ਸਟਾਰਟ ਕਰ ਦਿਓ। ਨਾ ਕਦੇ ਤੁਹਾਨੂੰ ਇਨਫੈਕਸ਼ਨ ਹੋਵੇ, ਨਾ ਜਿਨ੍ਹਾਂ ਦਾ ਵੀ ਅੱਧਾ ਸਿਰ ਦਰਦ ਕਰਦਾ ਰਹਿੰਦਾ, ਨਾ ਕਦੇ ਤੁਹਾਡਾ ਸਿਰ ਦਰਦ ਕਰੇ, ਤੇ ਜਿਹੜਾ ਹੱਡਾਂ ਪੈਰਾਂ 'ਚ ਦਰਦ ਰਹਿੰਦਾ ਉਹ ਵੀ ਠੀਕ ਹੋ ਜਾਊਗਾ। ਧੰਨਵਾਦ ਜੀ।